ਤੁਸੀਂ ਚਲਾ ਰਹੇ ਹੋ ਆਟੋ?
ਹਾਂਜੀ, ਮੈਂ ਹੀ ਚਲਾ ਰਿਹਾ ਸਰ।
ਅੱਛਾ।
ਹਾਂਜੀ।
ਤੇ ਕੀ ਕਰਦੇ ਬਦਸਲੂਕੀ, ਕੀ ਕਰਦੇ ਤੁਹਾਡੇ ਕੋਲੇ ਆ ਕੇ ਇਹ?
ਬਸ ਲੋਕੀ ਕਿ ਮੈਂ ਕਿਹਾ ਮੈਂ ਗੱਡੀ ਨਹੀਂ ਦੇਣੀ, ਮੇਰੀ ਕਿਸ਼ਤ ਟੁੱਟੀ ਹੈ, ਮੈਨੂੰ ਸਿਰਫ 10 ਦਿਨ ਦਾ ਟਾਈਮ ਦੇ ਦਿਓ। ਇਹਨਾਂ ਨੇ 10 ਦਿਨ ਦਾ ਟਾਈਮ ਦਿੱਤਾ, ਗੱਡੀ ਤੋਂ ਮੈਨੂੰ ਬਾਹਰ ਕੱਢ ਕੇ ਪਰੇ ਮਾਰਿਆ ਔਰ ਆਪ ਗੱਡੀ ਲੈ ਗਏ ਸੀ।
ਪੁਲਿਸ ਪ੍ਰਸ਼ਾਸਨ ਦਾ ਜਿਹੜਾ ਜ਼ੋਰ ਹੈ, ਉਹ ਇੰਨਾ ਕੁ ਜ਼ਿਆਦਾ ਘਟ ਚੁੱਕਿਆ ਹੈ ਕਿ ਲੋਕਾਂ ਨੂੰ ਡਰ ਹੀ ਨਹੀਂ ਰਿਹਾ ਪੁਲਿਸ ਦਾ, ਅਸੀਂ ਕਰ ਕੀ ਰਹੇ ਹਾਂ। ਸੁਪਰੀਮ ਕੋਰਟ ਦੀ ਗਾਈਡਲਾਈਨ ਦੇ ਹਿਸਾਬ ਨਾਲ ਜਿਹੜੀ ਰਿਕਵਰੀ ਦੇ ਵਾਰੰਟ ਨਿਕਲਦੇ ਨੇ, ਉਹ 6 ਤੋਂ 7 ਕਿਸ਼ਤਾਂ ਤੋਂ ਬਾਅਦ ਨਿਕਲਦੇ ਨੇ। ਇੱਥੇ ਦੋ ਕਿਸ਼ਤਾਂ ਦੇ ਬਾਅਦ ਇਹਨਾਂ ਨੇ ਗੱਡੀ ਹੈ ਜਿਹੜੀ ਰਿਕਵਰ ਕਰ ਲਿੱਤੀ ਗਈ ਹੈ। ਮੈਂ ਕੈਮਰਾ ਪਰਸਨ ਨੂੰ ਗੁਜ਼ਾਰਿਸ਼ ਕਰੂੰਗਾ ਕਿ ਉਹ ਗੱਡੀ ਦਿਖਾ ਦਿੱਤੀ ਜਾਵੇ। ਆਟੋ ਹੈ 3 ਵੀਲਰ, ਉਹ ਰਿਕਵਰ ਕਰ ਲਿਆ ਗਿਆ ਹੈ।
ਇਹ ਤਿੰਨ ਚਾਰ ਵਾਰ, ਦੋ ਤਿੰਨ ਵਾਰੀ ਪਹਿਲਾਂ ਲੈ ਚੁੱਕੇ ਜੀ ਸਾਡੀ ਗੱਡੀ। 15 15, 20 20 ਦਿਨ ਦਿੰਦੇ ਨਹੀਂ ਹੈਗੇ। ਜਦੋਂ ਸਾਡੇ ਕੋਲ ਪੈਸੇ ਨਹੀਂ ਹੁੰਦੇ, ਸਾਨੂੰ ਗੱਡੀ ਨਹੀਂ ਦੇਣਗੇ, ਅਸੀਂ ਕਿੱਥੋਂ ਕਮਾ ਕੇ ਦੇਵਾਂਗੇ?
ਤੇ ਜਦੋਂ ਤੁਹਾਡੇ ਕੋਲ ਗੱਡੀ ਲੈ ਕੇ ਜਾ ਰਹੇ ਸੀ, ਕੋਈ ਵਾਰੰਟ ਦੇਖੇ ਕੋਰਟ ਦੇ, ਰਿਕਵਰੀ ਆਰਡਰ?
ਕੁਛ ਨਹੀਂ ਸਾਨੂੰ ਦਿੱਤਾ ਨਾ ਜਾਣੇ, ਕੋਈ ਕਾਗਜ਼ ਨਹੀਂ, ਕੋਈ ਕੁਛ ਨਹੀਂ। ਅਸੀਂ ਤਾਂ ਪਰੇਸ਼ਾਨ ਹੋਏ ਪਏ ਆ। ਅਸੀਂ ਗੱਡੀ ਦੇ ਕਿਸ਼ਤ ਕਿੱਥੋਂ ਦਈਏ?
ਪਹਿਲਾਂ ਦੋ ਬੰਦੇ ਆਏ ਸੀ, ਦੋ ਬੰਦੇ ਉਹਨਾਂ ਨੇ ਹੋਰ ਬੁਲਾਏ।
ਅੱਛਾ।
ਫਿਰ ਦੋ ਬੰਦੇ ਬੁਲਾਏ, ਫਿਰ ਉਹਨਾਂ ਨੇ ਮੈਨੂੰ ਬਾਹਰ ਕੱਢਿਆ।
ਅੱਛਾ।
ਕੱਢ ਕੇ ਕਹਿੰਦੇ
ਤੁਹਾਨੂੰ ਲੱਗਦਾ ਉਹਨਾਂ ਦੇ ਕੋਲ ਹਥਿਆਰ ਹੋਣਗੇ?
ਮੈਂ ਹੋ ਸਕਦਾ, ਮੈਂ ਡਰ ਗਿਆ, ਚਾਰ ਬੰਦੇ ਹੱਟੇ ਕੱਟੇ ਸੀ ਸਰਦਾਰ।
ਵੀ ਬਿਨਾਂ ਵਾਰੰਟ ਤੋਂ ਤੁਸੀਂ ਗੱਡੀ ਨਹੀਂ ਖੋਹ ਸਕਦੇ। ਤੇ ਇਹਨਾਂ ਨੇ ਦੱਸਿਆ ਵੀ ਸਾਡੀ ਗੱਡੀ ਤੋਂ ਦੋ ਤਿੰਨ ਵਾਰੀ ਖੋਹ ਕੇ ਲੈ ਗਏ। ਮੈਂ ਕਿਹਾ ਦੋ ਤਿੰਨ ਵਾਰੀ, ਇਹ ਤਾਂ ਮੈਨੂੰ ਸੋਚ ਕੇ ਬੜੀ ਹੈਰਾਨਗੀ ਹੋਈ। ਕਹਿੰਦੇ ਜੀ ਵੀ ਗੱਡੀ ਖੋਹ ਕੇ ਲੈ ਜਾਂਦੇ ਆ, ਦੋ ਦੋ ਤਿੰਨ ਤਿੰਨ ਚਾਰ ਚਾਰ ਜਣੇ ਆਉਂਦੇ ਆ, ਧਮਕੀਆਂ ਦਿੰਦੇ ਆ। ਫਿਰ ਉਸ ਤੋਂ ਬਾਅਦ ਰਾਤ ਨੂੰ 10 10, 11 11 ਵਜੇ ਤੱਕ ਘਰੇ ਵੀ ਗੇੜੇ ਮਾਰਦੇ ਆ। ਜੇ ਗੱਡੀ ਮੰਨ ਲਓ ਉਹ ਨਹੀਂ ਨਾ ਮਿਲਦੇ ਰੋਡ ਤੇ, ਤਾਂ ਘਰੇ ਆ ਕੇ ਵੀ ਪਰੇਸ਼ਾਨ ਕਰਦੇ ਆ।
ਵਾਰੰਟ ਤੋਂ ਲੁਧਿਆਣਾ ਸ਼ਹਿਰ ਦੇ ਵਿੱਚ ਵਹੀਕਲ ਚੱਕੇ ਜਾ ਰਹੇ ਨੇ, ਸ਼ਰੇਆਮ ਲੀਗਲ ਚੋਰੀ। ਤੇ ਦੋ ਕਿਸ਼ਤਾਂ ਟੁੱਟੀਆਂ ਹੋਣ ਤੇ ਰਿਕਵਰੀ ਵਾਲੇ ਰਿਕਵਰ ਕਰ ਲੈਂਦੇ ਨੇ ਰਿਕਵਰੀ ਗੱਡੀਆਂ ਦੀ, ਸਕੂਟਰੀਆਂ ਦੀ। ਫਿਰ ਉਹ ਕਤਲ ਤੱਕ ਗੱਲ ਪਹੁੰਚ ਜਾਂਦੀ ਹੈ, ਫਿਰ ਉਹ ਜਾਨੋਂ ਮਾਰਨ ਤੱਕ ਗੱਲ ਪਹੁੰਚ ਜਾਂਦੀ ਹੈ। ਮਾਫੀਆ ਰਾਜ ਇੰਨਾ ਕੁ ਜ਼ਿਆਦਾ ਸਤਰਕ ਹੈ ਕਿ ਇੱਥੇ ਪੁਲਿਸ ਵੀ ਸਾਥ ਘੱਟ ਹੀ ਦਿੰਦੀ ਹੈ। ਤੇ ਦੋਸਤੋ, ਸਾਡੇ ਨਾਲ ਪੀੜਿਤ ਪਰਿਵਾਰ ਮੌਜੂਦ ਹੈ ਕਿ ਦੋ ਕਿਸ਼ਤਾਂ ਟੁੱਟੀਆਂ ਹੋਣ ਤੇ ਉਹਨਾਂ ਦੀ ਗੱਡੀ ਰਿਕਵਰ ਕਰ ਲਈ ਗਈ ਹੈ। ਉਹਨਾਂ ਦੇ ਮੁਤਾਬਿਕ ਜਦੋਂ ਦੋ ਵਾਰੀ ਪਹਿਲਾਂ ਵੀ ਰਿਕਵਰ ਕੀਤੀ ਗਈ ਸੀ ਤੇ ਕਿਰਾਏ ਤੇ ਅੱਗੇ ਚੜਾ ਦਿੰਦੇ ਨੇ। ਲੁਧਿਆਣਾ ਸ਼ਹਿਰ ਦੇ ਵਿੱਚ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਜ਼ੋਰ ਹੈ, ਉਹ ਇੰਨਾ ਕੁ ਜ਼ਿਆਦਾ ਘਟ ਚੁੱਕਿਆ ਹੈ ਕਿ ਲੋਕਾਂ ਨੂੰ ਡਰ ਹੀ ਨਹੀਂ ਰਿਹਾ ਪੁਲਿਸ ਦਾ, ਅਸੀਂ ਕਰ ਕੀ ਰਹੇ ਹਾਂ। ਸੁਪਰੀਮ ਕੋਰਟ ਦੀ ਗਾਈਡਲਾਈਨ ਦੇ ਹਿਸਾਬ ਨਾਲ ਜਿਹੜੀ ਰਿਕਵਰੀ ਦੇ ਵਾਰੰਟ ਨਿਕਲਦੇ ਨੇ, ਉਹ 6 ਤੋਂ 7 ਕਿਸ਼ਤਾਂ ਤੋਂ ਬਾਅਦ ਨਿਕਲਦੇ ਨੇ। ਇੱਥੇ ਦੋ ਕਿਸ਼ਤਾਂ ਦੇ ਬਾਅਦ ਇਹਨਾਂ ਨੇ ਗੱਡੀ ਹੈ ਜਿਹੜੀ ਰਿਕਵਰ ਕਰ ਲਿੱਤੀ ਗਈ ਹੈ। ਮੈਂ ਕੈਮਰਾ ਪਰਸਨ ਨੂੰ ਗੁਜ਼ਾਰਿਸ਼ ਕਰੂੰਗਾ ਕਿ ਉਹ ਗੱਡੀ ਦਿਖਾ ਦਿੱਤੀ ਜਾਵੇ। ਆਟੋ ਹੈ 3 ਵੀਲਰ, ਉਹ ਰਿਕਵਰ ਕਰ ਲਿਆ ਗਿਆ ਹੈ। ਇਹਨਾਂ ਦੇ ਕੋਲੋਂ ਵਾਰੰਟ ਮੰਗੇ ਗਏ ਤਾਂ ਵਾਰੰਟ ਹਾਲੇ ਤੱਕ ਦਿੱਤੇ ਨਹੀਂ ਹੈ। ਸਾਡੇ ਕੋਲੇ ਇਹਨਾਂ ਦੀ ਗੱਲ ਕਰਨ ਦੀ ਜਿਹੜੀ ਸਟਿੰਗ ਆਪਰੇਸ਼ਨ ਦੀ ਵੀਡੀਓ ਹੈ, ਅਸੀਂ ਉਹ ਵੀ ਪ੍ਰਕਾਸ਼ਿਤ ਕਰਾਂਗੇ ਨਾਲ ਵੀ ਕਿੱਦਾਂ ਇਹ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਮੈਡਮ, ਇਹ ਆਟੋ ਤੁਸੀਂ ਕਦੋਂ ਲਿਆ ਸੀਗਾ?
ਸਾਨੂੰ 2.5 ਸਾਲ ਹੋ ਗਏ, ਸਾਡੀਆਂ 25 26 ਕਿਸ਼ਤਾਂ ਜਾ ਚੁੱਕੀਆਂ। ਅਸੀਂ ਐਤਕੀ ਵੀ ਵਿਆਜ ਤੇ ਚੱਕ ਕੇ ਦਿੱਤੇ, ਕਿਉਂਕਿ ਮੇਰੇ ਬੇਟੇ ਦਾ ਐਕਸੀਡੈਂਟ ਹੋ ਗਿਆ ਜੀ, ਉਹਦਾ ਆਪਰੇਸ਼ਨ ਕਰਵਾਉਣ ਕਰਕੇ ਸਾਡੇ ਕੋਲ ਰਿਕਵਰ ਨਹੀਂ।
ਕਿੰਨੀਆਂ ਕਿਸ਼ਤਾਂ ਟੁੱਟਣ ਤੋਂ ਬਾਅਦ ਲੈ ਗਏ ਨਾਲ ਦੇ ਨਾਲ?
ਇਹ ਤਿੰਨ ਚਾਰ ਵਾਰ, ਦੋ ਤਿੰਨ ਵਾਰੀ ਪਹਿਲਾਂ ਲੈ ਚੁੱਕੇ ਜੀ ਸਾਡੀ ਗੱਡੀ। 15 15 20 20 ਦਿਨ ਦਿੰਦੇ ਨਹੀਂ ਹੈਗੇ। ਜਦੋਂ ਸਾਡੇ ਕੋਲ ਪੈਸੇ ਨਹੀਂ ਹੁੰਦੇ, ਸਾਨੂੰ ਗੱਡੀ ਨਹੀਂ ਦੇਣਗੇ, ਅਸੀਂ ਕਿੱਥੋਂ ਕਮਾ ਕੇ ਦੇਵਾਂਗੇ?
ਕਿੰਨੇ ਵਾਰੀ ਤੁਸੀਂ ਗੱਡੀ ਦੇਖੀ ਹੈ ਕਿ ਕਿਰਾਏ ਤੇ ਚਾੜ ਦਿੰਦੇ ਇਹ?
ਦੋ ਵਾਰੀ ਜੀ।
ਦੋ ਵਾਰੀ ਗੱਡੀ ਇਹਨਾਂ ਨੇ ਤੁਹਾਡੇ ਤੋਂ ਲੈ ਕੇ ਕਿਰਾਏ ਤੇ ਚੜੀ ਹੋਈ ਹੈ?
ਹਾਂਜੀ।
ਤੇ ਜਦੋਂ ਤੁਹਾਡੇ ਕੋਲ ਗੱਡੀ ਲੈ ਕੇ ਜਾ ਰਹੇ ਸੀ, ਕੋਈ ਵਾਰੰਟ ਦੇਖੇ ਕੋਰਟ ਦੇ, ਰਿਕਵਰੀ ਆਰਡਰ?
ਜੀ, ਕੁਛ ਨਹੀਂ ਸਾਨੂੰ ਦਿੱਤਾ ਨਾ ਇਹਨਾਂ ਨੇ, ਕੋਈ ਕਾਗਜ਼ ਨਹੀਂ, ਕੋਈ ਕੁਛ ਨਹੀਂ। ਅਸੀਂ ਤਾਂ ਪਰੇਸ਼ਾਨ ਹੋਏ ਪਏ ਆ। ਅਸੀਂ ਗੱਡੀ ਦੇ ਕਿਸ਼ਤ ਕਿੱਥੋਂ ਦਈਏ? ਅਸੀਂ ਗੱਡੀ ਕਿਸ਼ਤ ਇਕੱਠੀ ਕਰਦੇ, ਗੱਡੀ ਚੱਕ ਲਿਆਂਦੇ ਆ, 15 15 20 20 ਦਿਨ ਸਾਨੂੰ ਗੱਡੀ ਨਹੀਂ ਦਿੰਦੇ।
ਸਮਾਨ ਸਮੂਨ ਵੀ ਕਰ ਲੈਂਦੇ ਗੱਡੀ ਚੋਂ?
ਸਾਡੀ ਗੱਡੀ ਦੇ ਟਾਇਰ, ਦੋ ਵਾਰੀ ਟਾਇਰ ਫਟ ਗਏ, ਇੰਜਨ ਦਾ ਕੰਮ ਹੋਇਆ, ਸਾਰਾ ਕੁਝ। ਅਸੀਂ ਬਹੁਤ ਪਰੇਸ਼ਾਨ ਹੋਏ।
ਤੁਸੀਂ ਚਲਾ ਰਹੇ ਹੋ ਆਟੋ ਬਾਈ?
ਹਾਂਜੀ, ਮੈਂ ਹੀ ਚਲਾ ਰਿਹਾ ਸਰ।
ਅੱਛਾ।
ਹਾਂਜੀ।
ਤੇ ਕੀ ਕਰਦੇ, ਬਦਸਲੂਕੀ ਕੀ ਕਰਦੇ ਤੁਹਾਡੇ ਕੋਲੇ ਆ ਕੇ ਇਹ?
ਬਦਸਲੂਕੀ ਕਿ ਮੈਂ ਕਿਹਾ ਮੈਂ ਗੱਡੀ ਨਹੀਂ ਦੇਣੀ, ਮੇਰੀ ਕਿਸ਼ਤ ਟੁੱਟੀ ਹੈ, ਮੈਨੂੰ ਸਿਰਫ 10 ਦਿਨ ਦਾ ਟਾਈਮ ਦੇ ਦਿਓ। ਇਹਨਾਂ ਨੇ 10 ਦਿਨ ਦਾ ਟਾਈਮ ਦਿੱਤਾ, ਗੱਡੀ ਤੋਂ ਮੈਨੂੰ ਬਾਹਰ ਕੱਢ ਕੇ ਪਰੇ ਮਾਰਿਆ ਔਰ ਆਪ ਗੱਡੀ ਲੈ ਕੇ ਖਿੱਚ।
ਅੱਛਾ, ਮਾਰ ਪਿਟਾਈ ਵੀ ਕੀਤੀ ਤੁਹਾਡੇ ਨਾਲ?
ਖਿੱਚ, ਮੇਰੀ ਬਾਂਹ ਖਿੱਚ ਲਈ ਉਹਨਾਂ ਨੇ ਬਾਹਰ।
ਤੇ ਤੁਹਾਨੂੰ ਇਹ ਲੱਗਦਾ ਸੀ ਕਿ ਮੈਨੂੰ ਜਾਨੋਂ ਮਾਰ ਸਕਦੇ, ਕਿ ਮੇਰਾ ਕਤਲ ਕਰ ਸਕਦੇ ਆ?
ਮੈਂ ਕਿਹਾ ਮੇਰਾ ਕੁਝ ਚਾਰ ਬੰਦੇ ਨੇ, ਚਾਰ ਬੰਦੇ ਕੁਝ ਵੀ ਕਰ ਸਕਦੇ ਆ, ਮੈਂ ਡਰ ਗਿਆ।
ਅੱਛਾ, ਵੈਪਨ ਸੀਗਾ ਉਹਨਾਂ ਦੇ ਕੋਲੇ? ਵੈਪਨ, ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਤੁਹਾਨੂੰ?
ਮੈਂ ਇਸ ਚੀਜ਼ ਦੇ ਬਾਰੇ ਕੁਝ ਨਹੀਂ ਕਹਿ ਸਕਦਾ, ਉਹਨਾਂ ਕੋਲ ਕੀ ਹੈ ਨਹੀਂ ਕੀ ਨਹੀਂ ਸੀ। ਮੈਂ ਡਰ ਗਿਆ ਇੱਕਦਮ, ਡਰ ਗਿਆ, ਮੈਂ ਡਰ ਗਿਆ।
ਯਾਨੀ ਕਿ ਉਹਨਾਂ ਦੇ ਕੋਲੇ ਕੋਈ ਹਥਿਆਰ ਵੀ ਹੋ ਸਕਦਾ ਹੈ, ਕਿਸੇ ਸ਼ਹਿ ਤੇ ਤਾਂ ਬੋਲ ਸਕਦੇ ਆ।
ਬਿਲਕੁਲ ਜੀ, ਬਿਲਕੁਲ।
ਅੱਛਾ, ਯਾਨੀ ਕਿ ਉਹਨਾਂ ਕੋਲੇ ਹਥਿਆਰ ਕੈਰੀ ਹੋ ਸਕਦਾ ਹੈ, ਕਿਸੇ ਦੀ ਨਾ ਕਿਸੇ ਦੀ ਸ਼ਹਿ ਤੇ ਤਾਂ ਉਹ ਮਤਲਬ ਤੁਹਾਡੇ ਨਾਲ ਧਮਕਾਈ ਰਹੇ ਸੀਗੇ।
ਪਹਿਲਾਂ ਦੋ ਬੰਦੇ ਆਏ ਸੀ, ਦੋ ਬੰਦੇ ਉਹਨਾਂ ਨੇ ਹੋਰ ਬੁਲਾਏ। ਫਿਰ ਦੋ ਬੰਦੇ ਬੁਲਾਏ, ਫਿਰ ਉਹਨਾਂ ਨੇ ਮੈਨੂੰ ਬਾਹਰ ਕੱਢਿਆ। ਕੱਢ ਕੇ ਕਹਿੰਦੇ
ਤੁਹਾਨੂੰ ਲੱਗਦਾ ਉਹਨਾਂ ਦੇ ਕੋਲੇ ਹਥਿਆਰ ਹੋਣਗੇ?
ਮੈਂ ਹੋ ਸਕਦਾ, ਮੈਂ ਡਰ ਗਿਆ, ਚਾਰ ਬੰਦੇ ਹੱਟੇ ਕੱਟੇ ਸੀ ਸਰਦਾਰ। ਹਾਂਜੀ।
ਤਾਂ ਭੁਪਿੰਦਰ ਸਿੰਘ ਬਿੱਲਾ ਸਾਡੇ ਨਾਲ ਮੌਜੂਦ ਹੈ। ਬਿੱਲਾ ਜੀ, ਤੁਹਾਡੇ ਨਾਲ ਇਹਨਾਂ ਨੇ ਕੰਟੈਕਟ ਕੀਤਾ, ਤੁਸੀਂ ਇੱਕ ਸਮਾਜ ਸੇਵਕ ਹੋ, ਵੀ ਕੀ ਕਹਿਣਾ ਕੀ ਚਾਹੋਗੇ? ਇਹਨਾਂ ਦੇ ਨਾਲ ਜਿਹੜੀ ਬਦਸਲੂਕੀ ਕੀਤੀ, ਗੱਡੀ ਦੇ ਵਿੱਚ ਬਾਹਰ ਕੱਢਿਆ ਗਿਆ ਔਰ ਸੁਣਨ ਦੇ ਵਿੱਚ ਆਈ ਹੈ ਕਿ ਵੈਪਨ ਵੀ ਇਹਨਾਂ ਦੇ ਕੋਲੇ ਹੁੰਦੇ ਆ, ਇਲੀਗਲ ਵੈਪਨ ਵੀ ਰੱਖਦੇ, ਸ਼ਾਇਦ ਤਾਂ ਹੀ ਇਹ ਡਰਾਉਂਦੇ ਲੋਕਾਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਭੁਪਿੰਦਰ ਸਿੰਘ ਬਿੱਲਾ, ਪੰਜਾਬ ਪ੍ਰਧਾਨ ਸਪੋਰਟਸ ਸੈੱਲ ਸ਼ਿਵ ਸੈਨਾ ਸਮਾਜਵਾਦੀ ਤੋਂ। ਜਿੱਦਾਂ ਕਿ ਮੇਰੇ ਕੋਲ ਆਹ ਮਾਤਾ ਜੀ ਆਏ, ਇਹ ਕਹਿੰਦੇ ਵੀ ਸਾਡੀ ਨਾ ਆਟੋ ਰਿਕਵਰੀ ਵਾਲਿਆਂ ਨੇ ਖੋਹ ਲਿਆ। ਮੈਂ ਕਿਹਾ ਖੋਹ ਲਿਆ? ਮੈਂ ਕਿਹਾ ਵੀ ਕੋਈ ਤੁਹਾਨੂੰ ਕੋਈ ਕਾਗਜ਼ ਪੱਤਰ ਦਿਖਾਇਆ, ਕੋਈ ਵਾਰੰਟ ਦਿਖਾਇਆ, ਕੋਈ ਪੁਲਿਸ ਮੁਲਾਜ਼ਮ ਤੁਹਾਡੇ ਕੋਲ ਆਇਆ? ਰਿਕਵਰੀ ਤਾਂ ਆਲਰੇਡੀ ਬੰਦ ਆ, ਸੁਪਰੀਮ ਕੋਰਟ ਦੀਆਂ ਹਦਾਇਤਾਂ ਨੇ ਵੀ ਬਿਨਾਂ ਵਾਰੰਟ ਤੋਂ ਤੁਸੀਂ ਗੱਡੀ ਨਹੀਂ ਖੋਹ ਸਕਦੇ। ਤੇ ਇਹਨਾਂ ਨੇ ਦੱਸਿਆ ਵੀ ਸਾਡੀ ਗੱਡੀ ਤਾਂ ਦੋ ਤਿੰਨ ਵਾਰੀ ਖੋਹ ਕੇ ਲੈ ਗਏ। ਮੈਂ ਕਿਹਾ ਦੋ ਤਿੰਨ ਵਾਰੀ? ਇਹ ਤਾਂ ਮੈਨੂੰ ਸੋਚ ਕੇ ਬੜੀ ਹੈਰਾਨਗੀ ਹੋਈ। ਕਹਿੰਦੇ ਜੀ ਵੀ ਗੱਡੀ ਖੋਹ ਕੇ ਲੈ ਜਾਂਦੇ ਆ, ਦੋ ਦੋ ਤਿੰਨ ਤਿੰਨ ਚਾਰ ਚਾਰ ਜਣੇ ਆਉਂਦੇ ਆ, ਧਮਕੀਆਂ ਦਿੰਦੇ ਆ। ਫਿਰ ਉਸ ਤੋਂ ਬਾਅਦ ਰਾਤ ਨੂੰ 10-10, 11-11 ਵਜੇ ਤੱਕ ਘਰੇ ਵੀ ਗੇੜੇ ਮਾਰਦੇ ਆ। ਜੇ ਗੱਡੀ ਮੰਨ ਲਓ ਨਹੀਂ ਨਾ ਮਿਲਦੇ ਰੋਡ ਤੇ, ਤਾਂ ਘਰੇ ਆ ਕੇ ਵੀ ਪਰੇਸ਼ਾਨ ਕਰਦੇ ਆ, ਮੈਂਟਲੀ ਟੌਰਚਰ ਕਰਦੇ ਆ ਬਹੁਤ ਜ਼ਿਆਦਾ। ਕਹਿਣ ਦਾ ਮਤਲਬ ਵੀ ਇੰਨਾ ਕੁ ਫਿਜ਼ੀਕਲੀ ਪਰੇਸ਼ਾਨ ਕਰਦੇ ਆ, ਮੈਂਟਲੀ ਵੀ। ਇਹ ਤਾਂ ਸੋਚਦੇ ਵੀ ਅਸੀਂ ਤਾਂ ਆਟੋ ਕੀ ਲੈ ਲਿਆ, ਵੀ ਅਸੀਂ ਤਾਂ ਆਪਣਾ ਜੀਣਾ ਹੀ ਉਹ ਕਰ ਲਿਆ, ਵੀ ਜੀਣਾ ਹੀ ਆਪਣਾ ਖਰਾਬ ਕਰ ਲਿਆ।
ਅੰਦਰ ਸੀਗੇ ਤੁਸੀਂ ਇਹਨਾਂ ਦੀ, ਮਤਲਬ ਮੈਨੂੰ ਐ ਦੱਸੋ ਕਿਦਾਂ ਦਾ ਰਵੱਈਆ ਕੀ ਸੀ ਇਦਾਂ ਦਾ?
ਭਾਜੀ, ਜਦੋਂ ਅਸੀਂ ਗਏ ਆ ਤਾਂ ਉਹਨਾਂ ਦਾ ਰਵੱਈਆ ਬਿਲਕੁਲ ਵੀ ਸਹੀ ਨਹੀਂ ਸੀਗਾ।
ਅਸੀਂ ਉਹਨਾਂ ਨੂੰ ਬਾਅਦ ਚ ਦੱਸਿਆ, ਮੈਂ ਕਿਹਾ ਵੀ ਭਾਈ ਮੈਂ ਪੰਜਾਬ ਪ੍ਰਧਾਨ ਆ ਜੀ, ਮੈਂ ਸ਼ਿਵ ਸੈਨਾ ਸਮਾਜਵਾਦੀ ਤੋਂ, ਅਸੀਂ ਮੋਹਤਬਰ ਬੰਦੇ ਆ। ਤਾਂ ਫਿਰ ਜਾ ਕੇ ਉਹ ਥੋੜਾ ਜਿਹਾ ਠੰਡੇ ਹੋਏ, ਨਹੀਂ ਤਾਂ ਪਹਿਲਾਂ ਤਾਂ ਮੈਂ ਕਹਿੰਦਾ ਵੀ ਜੇ ਉਹ ਸਾਡੇ ਵਰਗੇ ਬੰਦਿਆਂ ਨਾਲ ਇਹ ਸਲੂਕ ਕਰਦਾ, ਉਹਨਾਂ ਨੇ ਤਾਂ ਬੈਠਣ ਤੱਕ ਨੂੰ ਨਹੀਂ ਕਿਹਾ। ਮੈਂ ਤਾਂ ਸਰਦਾਰ ਸਿੰਘ ਸਰਦਾਰ ਬੰਦੇ ਦੇਖ ਕੇ ਮੈਨੂੰ ਤਾਂ ਬੜੀ ਹੈਰਾਨਗੀ ਹੋਈ। ਮੈਂ ਕਿਹਾ
ਦਮਾਲੇ ਸਜਾਏ ਹੋਏ ਬੰਦਿਆਂ ਨੇ, ਦਮਾਲੇ ਸਜਾਏ ਹੋਏ ਬੰਦਿਆਂ ਨੇ ਕਿਸੇ ਗਰੀਬ ਦੀ ਢਿੱਡ ਦੇ ਉੱਤੇ ਲੱਤ ਮਾਰੀ ਹੈ, ਰੋਟੀ ਤੱਕ ਖੋਹ ਲਈ, ਦਮਾਲੇ ਦੀ ਲਾਜ ਤੱਕ ਨਹੀਂ ਰੱਖੀ। ਉੱਥੇ ਕਹਿੰਦੇ ਅਸੀਂ ਲੰਗਰ ਲਾਉਂਦੇ ਦਰਬਾਰ ਸਾਹਿਬ, ਅਸੀਂ ਐਂ ਕਰਦੇ ਆਂ। ਆ ਪਿੱਛੇ ਮੇਰੇ ਦਫ਼ਤਰ ਦੇਖੋ, ਕੋਈ ਬੋਰਡ ਨਹੀਂ ਹੈਗਾ। ਚਾਹੇ ਕਤਲ ਕਰਕੇ ਬੰਦਾ ਕਿਡਨੈਪ ਕਰਕੇ ਅੰਦਰ ਰੱਖ ਸਕਦੇ, ਕਾਲੇ ਸ਼ੀਸ਼ੇ ਨੇ। ਤੁਸੀਂ ਦੇਖੋ ਭੁਪਿੰਦਰ ਜੀ, ਕੀ ਸਵਾਲ ਕੀ ਹੈ ਤੁਹਾਡਾ ਵੀ ਦਮਾਲੇ ਬੰਨੇ ਹੋਏ ਸੀ, ਸੋਹਣੇ ਲੱਗਦੇ ਪਏ ਸੀ, ਦਾੜੇ ਸਜਾਏ ਹੋਏ ਸੀ, ਲਾਜ ਤੱਕ ਤੋਂ ਨਹੀਂ ਰੱਖੀ ਉਹਨਾਂ ਨੇ। ਦੋ ਕਿਸ਼ਤਾਂ ਟੁੱਟਣ ਤੋਂ ਬਾਅਦ ਇਲੀਗਲ ਗੱਡੀ ਚੱਕੀ।
ਮੈਂ ਉਹੀ ਕਹਿੰਦਾ ਵੀ ਸਾਡੇ ਜੋ ਗੁਰੂ ਮਹਾਰਾਜ ਨੇ ਸਾਨੂੰ ਦੱਸਿਆ ਵਾ ਵੀ ਜੇ ਕੋਈ ਤੁਹਾਡਾ ਕੋਈ ਦੁਸ਼ਮਣ ਆ ਨਾ, ਉਹਨਾਂ ਨੇ ਦੁਸ਼ਮਣਾਂ ਨੂੰ ਵੀ ਪਾਣੀ ਪਿਲਾਇਆ। ਤੇ ਇਹ ਤਾਂ ਚਲੋ ਅਸੀਂ ਇੱਕ ਮੋਹਤਬਰ ਬੰਦੇ ਤੇ ਉਹਨਾਂ ਨੇ ਵੀ ਜੇ ਉਹ 26 ਮਹੀਨਿਆਂ ਤੋਂ ਉਹਨਾਂ ਨੂੰ ਕਿਸ਼ਤਾਂ ਪੇ ਕਰ ਰਹੇ ਆ, ਤੇ it means ਉਹਨਾਂ ਦਾ ਵੀ ਉਹਨਾਂ ਨਾਲ ਇੱਕ ਰਿਸ਼ਤਾ ਬਣ ਗਿਆ ਵਾ। ਤੇ ਉਹਨਾਂ ਨੇ ਉਹਨਾਂ ਨੂੰ ਇਹ ਨਹੀਂ ਕਿਹਾ ਵੀ ਆਓ ਬੈਠੋ ਪਾਣੀ ਪੀਓ। ਉਹਨਾਂ ਦਾ ਤਾਂ ਇਹੋ ਜਿਹਾ ਐਟੀਟਿਊਡ ਸੀ ਵੀ ਮੈਂ ਕਹਿੰਦਾ ਵੀ ਉਹ ਆਪਣੇ ਆਪ ਨੂੰ ਤਾਂ ਪਤਾ ਨਹੀਂ ਕੀ ਸਮਝਦੇ ਆ, ਵੀ ਕਿਹੜੀ ਸ਼ਹਿ ਦੇ ਉੱਤੇ ਗੱਲ ਕਰਦੇ ਆ। ਤੇ ਦੂਜੀ ਗੱਲ, ਮੈਨੂੰ ਇਹ ਗੱਲ ਬਾਅਦ ਚ ਪਤਾ ਲੱਗਿਆ ਵੀ ਇਹ ਸਾਡੇ ਕੋਲੋਂ ਗੱਡੀ ਲੈ ਜਾਂਦੇ ਸੀਗੇ, ਜਿਹੜੇ ਮੁੰਡੇ ਇਹਨਾਂ ਦੀ ਖੋਹ ਕੇ ਅੱਗੇ ਉਹ ਕਿਰਾਏ ਤੇ ਦੇ ਦਿੰਦੇ ਸੀਗੇ, 15-15 ਦਿਨ ਕਿਰਾਏ ਤੇ ਗੱਡੀਆਂ ਚਲਾਉਂਦੇ ਰਹੇ।
ਹਾਂ,
ਦੱਸੋ ਵੀ ਗੱਡੀ ਉਹਨਾਂ ਦੀ ਹੋਵੇ ਤੇ ਕਿਰਾਏ ਤੇ ਉਹ ਬੰਦਾ ਕਿੱਦਾਂ ਸ਼ਖਸ ਕਿਸੇ ਨੂੰ ਦੇ ਸਕਦਾ ਵਾ?
ਆਜੋ ਇੱਕ ਵਾਰੀ, ਆਜੋ ਇੱਕ ਵਾਰੀ ਗੱਡੀ ਦੇਖ ਲੈਂਦੇ ਆ ਵੀ ਜਿਹੜੀ ਆ 3 ਵੀਲਰ ਖੜਾ ਵਾ। ਭੁਪਿੰਦਰ ਜੀ, ਹੁਣ ਕੀ ਕਰੀਏ, ਇਹਨਾਂ ਨੂੰ ਲੈ ਕੇ ਚੱਲੀਏ ਗੱਡੀ ਨੂੰ? ਕਿਉਂਕਿ ਇਹ ਤਾਂ ਇਲੀਗਲ ਖੜੀ ਹੈ ਇੱਥੇ। ਗੱਡੀ ਦੇ ਕਾਗਜ਼ ਇਹਨਾਂ ਦੇ ਕੋਲ ਹੈਗੇ, ਵਾਰੰਟ ਕੋਈ ਦਿਖਾ ਕੇ ਨਹੀਂ ਲੈ ਕੇ ਆਇਆ।
ਉਹ ਤਾਂ ਹੈ।
ਦੇਖੋ,
ਆਹ ਦੇਖੋ ਜੀ, ਆ ਮੋਹਰੇ ਇਹਦੇ ਤੇ ਨਾਮ ਵੀ ਲਿਖਿਆ ਹੋਇਆ ਰਾਜਕੁਮਾਰ। ਆਹ ਬੰਦੇ ਦਾ ਬਕਾਇਦਾ ਐਡਰੈਸ ਲਿਖਿਆ ਵਾ, ਹਾਊਸ ਨੰਬਰ 14710, ਕਰਮਸਾਰ ਕਲੋਨੀ, ਲੁਧਿਆਣਾ। ਇਹ ਟਿੱਬਾ ਰੋਡ ਤੋਂ ਗੱਡੀ ਖੋਈ ਹੋਈ ਆ, ਨਾ ਇਹ ਪੁਲਿਸ ਦੀ ਨੌਲੇਜ ਚ ਆ। ਪੁਲਿਸ ਨੂੰ ਇਹਨਾਂ ਨੇ ਦਰਖਾਸਤ ਦਿੱਤੀ ਸੀ, ਚਲੋ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਪ੍ਰਸ਼ਾਸਨ ਨੇ। ਹਾਰ ਕੇ ਵਿਚਾਰੇ ਹਾਰ ਥੱਕ ਕੇ ਸਾਡੇ ਕੋਲ ਆਏ ਤੇ ਅਸੀਂ ਸਿਰਫ ਇੱਕ ਚਲੋ ਜਸਟ ਇੱਕ ਰਿਕੁਐਸਟ ਕਰਨ ਆਏ। ਮੈਂ ਕਿਹਾ ਚਲੋ ਜੇ ਸਾਡੀ ਰਿਕੁਐਸਟ ਕਰਨ ਨਾਲ, ਸਾਡੇ ਹੱਥ ਜੋੜਨ ਨਾਲ ਕਿਸੇ ਗਰੀਬ ਦਾ ਭਲਾ ਹੁੰਦਾ ਵਾ, ਤਾਂ ਮੈਂ ਕਿਹਾ ਕੋਈ ਗੱਲ ਨਹੀਂ ਬਾਈ ਜੀ, ਅਸੀਂ ਹੱਥ ਵੀ ਜੋੜ ਲਾਂਗੇ। ਅਸੀਂ ਉਹਨਾਂ ਅੱਗੇ ਹੱਥ ਵੀ ਜੋੜੇ, ਪਰ ਉਹਨਾਂ ਨੇ ਉਹ ਆਪਣੇ ਉਹੀ ਐਟੀਟਿਊਡ 'ਚ ਵੀ ਸਰ ਅਸੀਂ ਤੁਹਾਨੂੰ ਕੱਲ ਦੱਸਾਂਗੇ ਵੀ ਗੱਡੀ ਦੇਣੀ ਆ ਜਾਂ ਨਹੀਂ ਦੇਣੀ। ਮੈਂ ਕਿਹਾ ਚਲੋ ਛੱਡੋ, ਤੁਸੀਂ ਗੱਡੀ ਨਹੀਂ ਦੇਣੀ, ਮੈਨੂੰ ਵਾਰੰਟ ਦਿਖਾ ਦਿਓ ਵੀ ਤੁਸੀਂ ਮੈਨੂੰ
ਬਿਨਾਂ ਵਾਰੰਟ ਤੋਂ ਗੱਡੀ ਲੈਣਾ ਯਾਨੀ ਕਿ ਚੋਰੀ ਕਰਨਾ, ਡਕੈਤੀ ਕਰਨਾ। ਕਿਸੇ ਬੰਦੇ ਨੂੰ ਚਾਰ ਬੰਦੇ ਇਕੱਠੇ ਹੋ ਕੇ ਉਸ ਤੋਂ ਗੱਡੀ ਖੋਹ ਕੇ ਲੈ ਜਾਣੀ, ਡਕੈਤੀ, ਡਕੈਤੀ।
ਮੈਂ ਕਿਹਾ ਵੀ ਮੈਨੂੰ ਤੁਸੀਂ ਕੋਰਟ ਦੇ ਵਾਰੰਟ ਦੇ ਦਿਓ।
ਹਾਂ,
ਤਾਂ ਉਹ ਕਹਿੰਦੇ ਮੈਂ ਨਾਲੇ ਇਹਨਾਂ ਨੇ ਇੱਕ ਪਿਛਲੀ ਵਾਰੀ ਵੀ ਇਹ ਵਿਚਾਰੇ ਇਕੱਲੇ ਆਏ ਸੀਗੇ, ਇਹਨਾਂ ਨੂੰ ਕਿਹਾ ਸੀ ਵੀ ਤੁਸੀਂ 7500 ਪਤਾ ਨਹੀਂ 9000 ਕਿੰਨੇ ਪੈਸੇ ਦਿੱਤੇ ਤੁਸੀਂ?
ਪਹਿਲਾਂ 7500 ਗੂਗਲ ਪੇ ਕਰਾਏ ਸੀ।
ਹਾਂ, 7500 ਰੁਪਏ ਗੂਗਲ ਪੇ ਕੀਤਾ ਵੀ ਤੁਸੀਂ 7500 ਦੇ ਦਿਓ, ਤੁਹਾਨੂੰ ਗੱਡੀ ਦੇ ਦਿੰਦੇ। ਇਹ ਵਿਚਾਰਿਆਂ ਨੇ ਕਿਤੋਂ ਵਿਆਜ ਤੋਂ ਚੱਕ ਕੇ 7500 ਰੁਪਇਆ ਦਿੱਤਾ ਤੇ ਫਿਰ ਇਹਨਾਂ ਨੂੰ ਗੱਡੀ ਨਹੀਂ ਦਿੱਤੀ।
ਆ 17 ਤਰੀਕ ਨੂੰ।
ਤੇ ਫਿਰ ਕਹਿੰਦੇ ਵੀ ਇੱਕ ਕਿਸ਼ਤ ਹੋਰ ਲੈ ਕੇ ਆਓ, ਇੱਕ ਕਿਸ਼ਤ ਹੋਰ ਲੈ ਕੇ ਆਓ। ਕਹਿੰਦੇ ਇਹ ਪੈਸੇ ਤਾਂ ਮੈਂ ਜਿਹੜੇ ਖੁਦ ਪੇ ਕੀਤੇ ਉਹ ਲਏ ਆ। ਵੀ ਮੈਂ ਉਹਨਾਂ ਨੂੰ ਪੁੱਛਿਆ ਵੀ ਭਾਜੀ ਤੁਸੀਂ ਆਪਣੇ ਕੋਲੋਂ ਕਿਉਂ ਪੇ ਕਰ ਰਹੇ ਹੋ, ਤੁਹਾਡਾ ਕੀ ਇੰਟਰਸਟ ਆ, ਤੁਸੀਂ ਕਿਉਂ ਪੇ ਕਰ ਰਹੇ ਹੋ? ਜੇ ਉਹਨਾਂ ਨੇ ਗੱਡੀ ਬੈਂਕ ਤੋਂ ਲਈ ਆ, ਬੈਂਕ RBI ਦੀ ਗਾਈਡਲਾਈਨ ਆ, ਜੇ ਇਹਨਾਂ ਨੇ ਕਿਸ਼ਤਾਂ ਤੋੜੀਆਂ ਵਾ, ਕੋਰਟ ਦੇਖੇ ਹਨਾ, ਕੋਰਟ 'ਚ ਵਾਰੰਟ, ਕੋਰਟ ਦੇ ਥਰੂ ਲੀਗਲੀ ਇਹਨਾਂ ਤੇ ਕਾਰਵਾਈ ਹੋ ਸਕਦੀ ਹੈ। ਤੁਸੀਂ ਅਨਲੀਗਲ ਇਹਨਾਂ ਦੀ ਗੱਡੀ ਆਪਣੇ ਲਾਲਚ ਖਾਤਰ, ਆਪਣੇ ਜੋ ਕਿ ਗੱਡੀ ਦੀਆਂ ਦੋ ਕਿਸ਼ਤਾਂ ਟੁੱਟ ਜਾਂਦੀਆਂ ਤਾਂ ਪ੍ਰਾਈਵੇਟ ਬੈਂਕ ਜਿਹੜੀ ਆ, ਬੈਂਕ ਨੂੰ ਪਤਾ ਜੇ ਕੋਰਟ 'ਚ ਕੇਸ ਲਾਉਂਗੀ ਤਾਂ ਮੇਰਾ ਵੱਧ ਖਰਚਾ ਆਉਂਦਾ ਵਾ। ਉਹਨਾਂ ਨੇ ਇਹੋ ਜਿਹੇ ਥਰਡ ਪਰਸਨ ਹਾਇਰ ਕੀਤੇ ਹੁੰਦੇ ਆ, ਗੁੰਡਾ ਟਾਈਪ ਪਰਸਨ ਜਿਨ੍ਹਾਂ ਨੂੰ ਆਪਾਂ ਕਹਿ ਦਈਏ, ਇਹ ਹਾਇਰ ਕੀਤੇ ਹੁੰਦੇ ਆ। ਤੇ ਇਹ ਜਿਹੜੇ ਸ਼ਖਸ ਆਪਣੇ ਇਨਸੈਂਟਿਵ, ਆਪਣੀ ਕੁਝ ਕਮਿਸ਼ਨ ਦੀ ਖਾਤਰ ਕੋਲੋਂ ਦੀ ਕਿਸ਼ਤਾਂ ਵੀ ਪੇ ਕਰ ਦਿੰਦੇ ਆ ਵੀ ਬੈਂਕ 'ਚ ਸਾਡਾ ਵਧੀਆ ਰਸੂਖ ਬਣਿਆ ਰਵੇ, ਬੈਂਕ ਨਾਲ ਸਾਡਾ ਵਧੀਆ ਸਿਸਟਮ ਬਣਿਆ ਰਵੇ, ਆਪਣੇ ਕੋਲੋਂ ਕਿਸ਼ਤਾਂ ਪੇ ਕਰ ਦਿੰਦੇ ਆ। ਫਿਰ ਆਪਣੀਆਂ ਕਿਸ਼ਤ, ਆਪਣੇ ਪੈਸੇ ਦਿੱਤੇ ਹੋਏ ਕਢਾਉਣ ਖਾਤਰ ਅਨਲੀਗਲ ਤਰੀਕੇ ਨਾਲ ਰਾਤ ਨੂੰ 10-10 ਵਜੇ ਤੱਕ ਇਹਨਾਂ ਦੇ ਘਰੇ ਗੇੜੇ ਮਾਰਦੇ ਆ, ਇਹਨਾਂ ਨੂੰ ਮੈਂਟਲੀ ਟੌਰਚਰ ਕਰਦੇ ਆ। ਕਿਹਨੇ ਅਧਿਕਾਰ ਦਿੱਤਾ ਇਹਨਾਂ ਨੂੰ ਵੀ ਕਿਸੇ ਗਰੀਬ ਬੰਦੇ ਨੂੰ ਇੰਨਾ ਪਰੇਸ਼ਾਨ ਕਰਨਾ ਵੀ ਉਹ ਆਤਮ ਹੱਤਿਆ ਕਰਨ ਲਈ ਮਜਬੂਰ ਹੋ ਜੇ? ਮੈਂ ਪੁੱਛਣਾ ਚਾਹੁੰਦਾ ਵੀ ਕਿਹਨੇ ਅਧਿਕਾਰ ਦਿੱਤਾ? ਬੈਂਕ ਤਾਂ ਨਹੀਂ ਕਹਿੰਦਾ, ਆਰਬੀਆਈ ਤਾਂ ਨਹੀਂ ਕਹਿੰਦੀ। ਜਦੋਂ ਤਾਂ ਇਹਨਾਂ ਨੇ ਗੱਡੀ ਲੈਣੀ ਹੁੰਦੀ, ਉਦੋਂ ਤਾਂ ਇਹਨਾਂ ਨੂੰ ਕੁਰਸੀਆਂ ਤੇ ਬਿਠਾ ਕੇ ਚਾਹਾਂ ਪਿਲਾਉਂਦੇ ਆ, ਪਾਣੀ ਪਿਲਾਉਂਦੇ ਆ, ਬੜੇ ਸਤਿਕਾਰ ਨਾਲ ਟੇਬਲ ਤੇ ਬਿਠਾਉਂਦੇ ਆ, ਤੇ ਅੱਜ ਉਹ ਵਿਚਾਰੇ 26 ਕਿਸ਼ਤਾਂ ਦੇਣ ਤੋਂ ਬਾਅਦ ਵੀ ਐ ਹੱਥ ਜੋੜ ਕੇ ਖੜੇ ਆ। ਮੈਨੂੰ ਤਾਂ ਸ਼ਰਮ ਆਉਂਦੀ ਆ। ਮੈਂ ਤਾਂ ਕਹਿੰਦਾ ਇਹੋ ਜਿਹੇ ਰਿਕਵਰੀ ਏਜੰਟਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਇਹਨਾਂ ਤੇ, ਜਿਨ੍ਹਾਂ ਨੇ ਗੱਡੀ ਖੋਹੀ ਆ, ਉਹਨਾਂ ਤੇ ਗੱਡੀ ਖੋਹਣ ਦਾ ਵੀ ਪਰਚਾ ਹੋਣਾ ਚਾਹੀਦਾ ਵਾ।
ਜੀ, ਬਹੁਤ ਬਹੁਤ ਸ਼ੁਕਰੀਆ। ਇਹ ਸਨ ਸਾਡੇ ਨਾਲ ਭੁਪਿੰਦਰ ਬਿੱਲਾ ਜੀ। ਕਿਤੇ ਦੌਰ ਮੈਨੂੰ ਉਹ ਖਾੜਕੂਵਾਦ ਦਾ ਯਾਦ ਆ ਗਿਆ ਜਦੋਂ ਡੈਡੀ ਗੱਲਾਂ ਸੁਣਾਉਂਦੇ ਹੁੰਦੇ ਸੀ ਕਿ ਕਿਸੇ ਟਾਈਮ ਤੇ ਕੋਈ ਬੰਦਾ ਸੇਫ ਨਹੀਂ ਸੀ। ਅੱਜ ਉਹੀ ਦੌਰ ਮੈਨੂੰ ਦੁਬਾਰਾ ਯਾਦ ਆ ਗਿਆ। ਕਿਤੇ 2025 ਦੇ ਵਿੱਚ ਖਾੜਕੂਵਾਦ ਤਾਂ ਨਹੀਂ ਆ ਗਿਆ, ਕਿਉਂਕਿ ਮਾਫੀਆ ਰਾਜ ਇੰਨਾ ਜ਼ਿਆਦਾ ਸਤਰਕ ਹੋ ਚੁੱਕਿਆ ਹੈ, ਰਿਕਵਰੀ ਵਾਲਿਆਂ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਤਾਂ ਦੋਸਤੋ, ਇਦਾਂ ਦੀ ਖਬਰਾਂ ਦੇ ਲਈ ਤੁਸੀਂ ਜੁੜੇ ਰਹੋ Punjab Live ਦੇ ਨਾਲ ਤੇ ਮੈਂ ਆਕਾਸ਼।